ਇੱਕ ਆਮ ਗੱਲ ਚੱਲਦੀ ਹੈ ਸਾਡੇ ਹਲਕੇ ਵਿੱਚ ਖਾਸ ਕਰਕੇ ਕਿ ਇੱਥੇ ਬੀਜੇਪੀ ਦਾ ਲੀਡਰ ਤਾਂ ਜਿੱਤਦਾ ਹੈ, ShiromaniAkaliDal ਦਾ ਲੀਡਰ ਤਾਂ ਜਿੱਤ ਸਕਦਾ ਜੇ ShiromaniAkaliDal ਤੇ ਬੀਜੇਪੀ ਦਾ ਸਮਝੌਤਾ ਹੋਏ। ਮੈਂ ਵੀ ਇਹ ਗੱਲ ਮੰਨਦਾ ਹਾਂ, ਪਰ ਤੁਸੀਂ ਸਾਰੇ ਸਿਆਣੇ ਲੋਕ ਬੈਠੇ ਜੀ, ਉਹਨਾਂ ਵਕਤਾਂ ਵਿੱਚ ਕਿਸ ਤਰੀਕੇ ਦਾ ਮਾਹੌਲ ਹੁੰਦਾ ਸੀ ਤੇ ਅੱਜ ਦੀ ਚੋਣ ਦਾ ਕੀ ਮਾਹੌਲ ਹੈ, ਇਹਦਾ ਬੜਾ ਭਾਰੀ ਅੰਤਰ ਹੈ। ਉਦੋਂ ਜੋ ਚੋਣਾਂ ਲੜਦੇ ਸਨ, ShiromaniAkaliDal ਤੇ ਬੀਜੇਪੀ ਇਕੱਠੇ ਸੀ, ਦੂਜੇ ਬੰਨੇ ਕਾਂਗਰਸ ਵਾਲੇ ਹੁੰਦੇ ਸੀ। ਅੱਜ ਇਸ ਹਲਕੇ ਵਿੱਚ, ਬਾਕੀ ਪੰਜਾਬ 'ਚ ਵੀ ਇਹੋ ਗੱਲ ਚੱਲਦੀ ਹੈ, ਪਰ ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰਦਾ, ਪਾਰਲੀਮੈਂਟ ਦੀ। ਇੱਥੇ ਪੰਜ ਕੈਂਡੀਡੇਟ ਚੋਣ ਲੜਨਗੇ। ਏਦਾਂ ਦਾ ਮਾਹੌਲ ਕਦੀ ਪਹਿਲਾਂ ਨਹੀਂ ਸੀ ਬਣਿਆ ਜਦੋਂ ਅਸੀਂ ShiromaniAkaliDal ਤੇ ਬੀਜੇਪੀ ਇਕੱਠੇ ਸਨ। ਇੱਕ ਪੰਜੇ ਵਾਲਿਆਂ ਦਾ ਕੈਂਡੀਡੇਟ ਹੋਣਾ ਕਾਂਗਰਸ ਵਾਲਿਆਂ ਦਾ, ਇੱਕ ਝਾੜੂ ਵਾਲਿਆਂ ਦਾ ਆਉਣਾ ਆਮ ਆਦਮੀ ਪਾਰਟੀ ਦਾ, ਇੱਕ ShiromaniAkaliDal ਦਾ ਤੱਕੜੀ ਵਾਲੇ ਆ ਗਏ, ਇੱਕ ਬਸਪਾ ਦਾ ਆਉਣਾ, ਇੱਕ ਬੀਜੇਪੀ ਫੁੱਲ ਦਾ ਵੀ ਆਉਣਾ। ਜਦੋਂ ਇਹ ਪੰਜਾਂ ਕੈਂਡੀਡੇਟਾਂ ਨੇ ਭਿੜਨਾ ਆ ਹਲਕਿਆਂ ਦੇ ਵਿੱਚ, ਤੇ ਜਿੱਥੇ ਕਿਤੇ ਸਾਨੂੰ ਵੋਟਾਂ ਘੱਟ ਪੈਣੀਆਂ ਨੇ, ਉੱਥੇ ਫੁੱਲ ਦੀ ਬੀਜੇਪੀ ਤੇ ਕਾਂਗਰਸ ਦੀ ਟੱਕਰ ਹੋਣੀ ਹੈ। ਬਸਪਾ ਦਾ ਕੈਂਡੀਡੇਟ ਵੱਖਰਾ ਆਇਆ, ਉਹ ਪੰਜਾਹ ਹਜ਼ਾਰ ਵੋਟ ਖੜੇ, ਉਹ ਲੱਖ ਵੋਟ ਖੜੇ, ਉਹ ਵੀਹ ਹਜ਼ਾਰ ਖੜੇ, ਉਹ ਵੀ ਉਹਨਾਂ ਪਾਰਟੀਆਂ ਟੁੱਟਣੀ ਹੈ। ਇੱਕ ਗੱਲ ਬੜੀ ਚੱਲਦੀ ਹੈ ਕਿ ਰਾਮ ਮੰਦਰ ਮੋਦੀ ਜੀ ਨੇ ਬਣਾਇਆ, ਬੜੀ ਵਧੀਆ ਗੱਲ ਕੀਤੀ ਹੈ। ਆਂਹਦੇ ਹਿੰਦੂ ਮੋਟੀਵੇਟ ਹੋ ਰਿਹਾ, ਉਹ ਫੁੱਲ ਵੱਲ ਨੂੰ ਜਾ ਰਿਹਾ, ਜਾਏ, ਪਰ ਸਾਡੀ ਵੋਟ ਨਹੀਂ ਹਿੱਲਣੀ, ਉਹ ਕਾਂਗਰਸ ਦੀ ਵਾਪਸ ਹੋਣੀ ਹੈ, ਉਹ ਝਾੜੂ ਦੀ ਵਾਪਸ ਹੋਣੀ ਹੈ। ਸੋ ਰਿਜ਼ਲਟ ਜਿਹੜੇ ਨੇ ਲੋਕਾਂ ਦੀ ਆਸ ਤੋਂ ਵੱਖਰੇ ਹੋਣਗੇ। ਇਹਨਾਂ ਹਾਲਾਤਾਂ ਵਿੱਚ ਜੇ ਇਕੱਲੇ ਚੋਣ ਲੜ ਰਹੇ ਆ ਤੇ ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਹੈ ਕਿ ਖੇਤਰੀ ਪਾਰਟੀ ਹੈ, ਜੇ ਇਹਨੂੰ ਅੱਗੇ ਲਿਆਵਾਂਗੇ ਤੇ ਪੰਜਾਬ ਦਾ ਭਲਾ ਹੋਏਗਾ।